ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਜੀ ਦੋਸਤੋ, ਅੱਜ ਗੱਲ ਕਰਾਂਗੇ ਕਿ PSPCL apprenticeship lineman ਦੀ ਟ੍ਰੇਡ 'ਚ ਦੋਸਤੋ ਉਸ ਦੀ ਅਪ੍ਰੈਂਟਿਸਸ਼ਿਪ ਦੀ ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ। ਦੋਸਤੋ, ਉਸ ਦਾ ਪੂਰਾ ਹੁਣ ਨੋਟੀਫਿਕੇਸ਼ਨ, ਪੂਰੀ ਤਰੀਕ ਮਿਲ ਗਈ ਹੈ। ਤਾਂ ਦੋਸਤੋ, ਪਹਿਲਾਂ ਵੀ ਆਪਾਂ ਵੀਡੀਓ ਅਪਲੋਡ ਕੀਤੀਆਂ, ਪਰ ਉਹ 'ਤੇ ਪੂਰੀ ਤਰੀਕ ਜਾਂ ਪੂਰਾ ਡਿਪੈਂਡ ਤੇ ਖਰੇ ਨਹੀਂ ਉਤਰੇ ਸੀ। ਦੋਸਤੋ, ਹੁਣ ਪੂਰਾ ਐਗਜ਼ੈਕਟ ਪਤਾ ਲੱਗ ਗਿਆ ਹੈ। ਤਾਂ ਕੀ ਹੈ ਪੂਰੀ ਜਾਣਕਾਰੀ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਦੇ ਰਹਿਣਾ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਆਪਾਂ ਉਹਨਾਂ ਦਾ ਨੋਟੀਫਿਕੇਸ਼ਨ ਦੇਖ ਲੈਂਦੇ ਹਾਂ, ਇਹ ਛੋਟੀ ਸੀ ਜਾਣਕਾਰੀ ਰਹੇਗੀ। ਤਾਂ ਦੋਸਤੋ, ਸਭ ਤੋਂ ਪਹਿਲਾਂ ਜੇਕਰ ਤੁਸੀਂ ਦੋਸਤੋ ਨਵੇਂ ਹੋ ਚੈਨਲ ਤੇ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। I hope ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕੀਤਾ ਹੋਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕੀਤਾ ਹੋਇਆ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਉਹਨਾਂ ਦੇ ਨੋਟੀਫਿਕੇਸ਼ਨ ਬਾਰੇ, ਠੀਕ ਹੈ ਦੋਸਤੋ। ਤਾਂ ਦੋਸਤੋ, ਆ ਰਿਹਾ ਉਹਨਾਂ ਦਾ ਨੋਟੀਫਿਕੇਸ਼ਨ। ਕੀ ਹੈ ਨੋਟੀਫਿਕੇਸ਼ਨ ਦੋਸਤੋ? ਲਿਖਿਆ ਹੋਇਆ ਹੈ ਕਿ ਨਾ ਸਬਜੈਕਟ ਲਿਖਿਆ ਹੈ ਕਿ regarding joining apprenticeship in lineman session 2025। ਮਤਲਬ ਕਿ ਇਹ ਜਿਹੜਾ ਨੋਟੀਫਿਕੇਸ਼ਨ ਹੈ ਦੋਸਤੋ, ਇਹ ਜੁਆਇਨਿੰਗ ਹੈ, ਜੁਆਇਨਿੰਗ ਦੇ ਬਾਰੇ ਲਿਖਿਆ ਹੋਇਆ ਕਿ ਕਦੋਂ ਤੱਕ ਜੁਆਇਨਿੰਗ ਹੋ ਸਕਦੀ ਹੈ, ਠੀਕ ਹੈ ਦੋਸਤੋ। ਹੁਣ ਵੇਖਦੇ ਹਾਂ ਆਪਾਂ ਨੋਟੀਫਿਕੇਸ਼ਨ, ਥੱਲੇ ਉਹਨਾਂ ਸਿਗਨੇਚਰ ਕੀਤੇ ਹੋਏ ਹਨ। ਤਾਂ ਇੱਥੇ ਲਿਖਿਆ ਹੋਇਆ ਹੈ ਜੋ ਵੀ ਸਿਲੈਕਸ਼ਨ ਅਪ੍ਰੈਂਟਿਸਸ਼ਿਪ ਦਾ ਲਾਈਨਮੈਨ ਟ੍ਰੇਡ 8, ਜੋ ਦੋਸਤੋ ਜੋ 8/10/2025 ਨੂੰ ਨੋਟੀਫਿਕੇਸ਼ਨ ਭੇਜਿਆ ਗਿਆ ਸੀ ਦਾ ਸਿਲੈਕਟ ਕੈਂਡੀਡੇਟ ਦਾ, ਠੀਕ ਹੈ ਦੋਸਤੋ। ਮਤਲਬ ਕਿ ਜੋ ਲਿਸਟ ਆਈ ਸੀ ਆਫਿਸ ਨੂੰ ਹੁਣ ਭੇਜ ਦਿੱਤੀ ਗਈ ਹੈ। ਹੁਣ ਫਿਊਚਰ 'ਚ ਦੋਸਤੋ ਇਸ ਦੀ ਜੋ ਲੈਟਰਸ ਹੋਣਗੀਆਂ, ਆਫਰ ਲੈਟਰ ਹੋਣਗੀਆਂ, ਮੈਡੀਕਲ ਹੋਣਗੀਆਂ ਜਾਂ ਇਮੀਡੀਏਟ ਜੁਆਇਨਿੰਗ ਹੋਏਗੀ, ਉਸ ਦੋਸਤੋ ਆਖਰੀ ਡੇਟ ਹੈ, ਠੀਕ ਹੈ ਦੋਸਤੋ, ਜੋ ਉਸ ਦੀ ਆਖਰੀ ਡੇਟ ਰਹੇਗੀ 27/11। ਮਤਲਬ ਕਿ ਦੋਸਤੋ 27/11/2025 ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਜੁਆਇਨਿੰਗ ਕਰਾਉਣੀ ਹੀ ਪਵੇਗੀ ਕਿਸੇ ਨਾ ਕਿਵੇਂ ਤਰ੍ਹਾਂ, ਠੀਕ ਹੈ ਦੋਸਤੋ। ਇਹ ਰਹੇਗਾ ਆਖਰੀ ਲਿਸਟ, ਇਸ ਤੋਂ ਲੇਟ ਨਹੀਂ ਹੋ ਸਕਦੇ ਬਾਏ ਚਾਂਸ ਜੇਕਰ ਕੋਈ, ਕਿਉਂਕਿ ਤੁਹਾਨੂੰ ਪਤਾ ਦੋਸਤੋ ਇਹ ਸਰਕਾਰ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ, ਬਹੁਤ ਜੁਆਇਨਿੰਗਾਂ ਲੇਟ ਹੋ ਰਹੀਆਂ, ਰਿਜ਼ਲਟ ਬਹੁਤ ਲੇਟ ਆ ਰਹੇ ਨੇ। ਬਾਕੀ ਉਮੀਦ ਹੈ ਕਿ ਇਹ ਤਰੀਕ ਜਾਂ ਇਸ ਨੋਟੀਫਿਕੇਸ਼ਨ 'ਤੇ ਸਰਕਾਰ ਪੂਰੀ ਖਰੀ ਉਤਰੇਗੀ। ਦੋਸਤੋ, 27/11/2025 ਤੱਕ ਤੋਂ ਪਹਿਲਾਂ ਪਹਿਲਾਂ ਤੁਹਾਡੀਆਂ ਜੁਆਇਨਿੰਗਾਂ ਅਪ੍ਰੈਂਟਿਸਸ਼ਿਪ ਦੀਆਂ ਹੋ ਜਾਣਗੀਆਂ, ਫਾਈਨਲ ਲਿਸਟ ਵੀ ਆ ਜਾਏਗੀ। ਤੁਹਾਡਾ ਮੈਡੀਕਲ ਹੋਣ ਤੋਂ ਬਾਅਦ ਛੋਟਾ ਜਿਹਾ ਮਾਮੂਲੀ ਮੈਡੀਕਲ ਹੋਏਗਾ ਬਸ, ਉਸ ਤੋਂ ਬਾਅਦ ਤੁਹਾਡਾ ਆਫਰ ਲੈਟਰ ਮਿਲਣ ਤੋਂ ਬਾਅਦ ਤੁਹਾਡਾ ਜੁਆਇਨਿੰਗ ਜ਼ਰੂਰ ਹੋ ਜਾਏਗੀ, ਠੀਕ ਹੈ ਦੋਸਤੋ। ਇਹ ਸੀ ਛੋਟੀ ਜਿਹੀ ਜਾਣਕਾਰੀ। I hope ਤੁਹਾਨੂੰ ਸਾਰਿਆਂ ਨੂੰ ਕਲੀਅਰ ਸਮਝ ਆ ਗਿਆ ਹੋਵੇਗਾ ਕਦੋਂ ਤੱਕ ਜੁਆਇਨਿੰਗ ਹੋ ਸਕਦੀ ਹੈ, ਕਿਉਂਕਿ ਪਹਿਲਾਂ ਬਹੁਤ ਸਾਰੀ ਵੀਡੀਓ ਪਾਈ ਹੈ ਪਰ ਉਸ ਦੀ ਡਾਇਰੈਕਟ ਡੇਟ ਆਪਾਂ ਨੂੰ ਨਹੀਂ ਪਤਾ ਸੀ। ਆਪਾਂ ਨੂੰ ਥੋੜ੍ਹੀ ਬਹੁਤ ਜਾਣਕਾਰੀ ਸੀ, ਜਿੰਨੀ ਕੁ ਜਾਣਕਾਰੀ ਸੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਸੀ। ਤਾਂ ਬਹੁਤ ਸਮੇਂ ਬਾਅਦ ਆਪਾਂ ਵੀਡੀਓ ਅਪਲੋਡ ਕੀਤੀ ਤਾਂ ਆਪਾਂ ਨੂੰ ਐਗਜ਼ੈਕਟ ਡੇਟ ਪਤਾ ਲੱਗ ਗਈ ਹੈ ਕਿ 27/11। ਜੇਕਰ ਦੋਸਤੋ ਇਸ ਤੱਕ ਵੀ ਜੁਆਇਨਿੰਗ ਨਹੀਂ ਹੁੰਦੀ ਨਾ, ਤਾਂ ਫਿਰ ਦੋਸਤੋ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਨਾ ਇਹ ਸਰਕਾਰ ਤੁਹਾਨੂੰ ਪਤਾ ਹੈ ਕਿ ਕੋਈ ਵੀ ਚੀਜ਼ ਜੁਆਇਨਿੰਗ ਜਾਂ ਕਿਸੇ ਦਾ ਰਿਜ਼ਲਟ ਕੱਢਣਾ ਹੋਵੇ ਨਾ, ਤਾਂ time to time, time to time change ਕਰਦੇ ਰਹਿੰਦੇ ਨੇ। ਥੋੜ੍ਹਾ ਜਿਹਾ ਇਹਨਾਂ ਨੂੰ ਕਹਿ ਦਈਏ ਪੂਰਾ ਸ਼ੋਰ ਨਹੀਂ ਗਏ ਸਰਕਾਰ, ਠੀਕ ਹੈ। ਬਾਕੀ ਕੈਂਡੀਡੇਟ ਜੋ ਬਹੁਤ ਘਬਰਾ ਰਹੇ ਹਨ ਕਿ ਸਾਡੀ ਜੁਆਇਨਿੰਗ ਕਦੋਂ ਤੱਕ ਹੋਏਗੀ, ਸਾਡਾ ਨਾਮ ਆਏਗਾ ਨਹੀਂ। ਬਾਕੀ ਸਬਰ ਕਰੋ, ਤਾਂ 27/11/2025 ਤੋਂ ਪਹਿਲਾਂ ਤੁਹਾਡਾ ਫਾਈਨਲ ਲਿਸਟ ਆ ਜਾਏਗੀ, ਤੁਹਾਡੀ ਜੁਆਇਨਿੰਗਾਂ ਵੀ ਹੋ ਜਾਣਗੀਆਂ। I hope ਸਾਰਿਆਂ ਨੂੰ ਕਲੀਅਰ ਹੋ ਗਿਆ ਹੋਵੇਗਾ।
ਤੇ ਦੋਸਤੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡਾ ਨਾਮ ਜ਼ਰੂਰ ਲਿਆਵੇ, ਸਿਲੈਕਸ਼ਨ ਤੁਹਾਡੀ ਜ਼ਰੂਰ ਹੋਵੇ, ਤੇ ਕਿਉਂਕਿ ਮਿਹਨਤ ਦਾ ਫਲ ਹਮੇਸ਼ਾ ਸਾਰਿਆਂ ਨੂੰ ਮਿਲਦਾ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਜੇਕਰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਨਾਲ ਆਪਣਾ ਕਮੈਂਟ ਦੱਸ ਦੇਣਾ ਕਿ ਤੁਹਾਡੇ ਕਿੰਨੇ ਨੰਬਰ ਬਣੇ ਹਨ। ਧੰਨਵਾਦ।